Audio Jungle. Audio Jungle. Audio Jungle.
Gurjeet Sushil Kumar ਸਾਰਾ ਲੈ ਕੇ ਤੁਰਦਾ ਲੱਗਿਆ ਜੀ।
ਤੇ ਗੁਰਦੁਆਰਾ ਸਾਹਿਬ ਵਾਲੇ ਮੈਂ ਉੱਥੇ ਡਿਊਟੀ ਕਰਦੇ ਹੋ?
ਮੈਂ ਉੱਥੇ ਡਿਊਟੀ ਕਰਦਾ ਜੀ। ਮੈਂ ਡਿਊਟੀ, ਲੰਗਰ ਦੀ ਡਿਊਟੀ ਕਰਦਾ ਉੱਥੇ ਜੀ।
ਅੱਛਾ, ਲੰਗਰ ਦੀ ਡਿਊਟੀ। ਅੱਜ ਉੱਥੇ ਫੈਮਿਲੀ ਲੈ ਕੇ ਜਾ ਰਹੇ ਹੋ?
ਹਾਂਜੀ ਹਾਂਜੀ, ਉੱਥੇ ਜਾਊਂ ਜੀ, ਫਿਰ ਉੱਥੇ ਜਾ ਕੇ ਪਾਵਾਂਗੇ ਜੀ, ਫਿਰ ਕੀ ਕਰੀਏ ਫਿਰ।
ਠੀਕ।
ਜਦੋਂ ਸਮਾਨ ਚੱਕਿਆ ਤੁਸੀਂ ਘਰੇ ਹੈ ਨਹੀਂ ਸੀ?
ਮੈਂ ਜੀ ਮੇਰੇ ਹੁਣ ਟਰੱਕ ਲੋਡ ਕਰੀ ਖੜੇ ਸੀ ਇਹ ਵਿੱਚੇ ਆਪਾਂ ਸੁਸ਼ੀਲ ਕੁਮਾਰ, ਗੁਰਜੀਤ ਰਾਏ, ਇਹ ਸਾਰੇ ਜਾਣੇ।
ਕਿੰਨੇ ਦਾ ਸਮਾਨ ਹੈਗਾ?
ਲੱਗਦਾ ਵੀ ਇਹ ਲਗਭਗ ਕਿੰਨੀ ਕੀਮਤ ਹੋਊਗੀ ਸਾਰੇ ਸਮਾਨ ਦੀ?
ਹੁਣ ਤਾਂ ਜੀ ਹਜੇ ਜਦੋਂ ਅੰਦਰ ਵੜ ਕੇ ਦੇਖਾਂਗੇ।
ਸਮਾਨ ਦੀ ਘੱਟੋ ਘੱਟ ਜੀ ਦੇਖ ਲਓ ਹੁਣ, ਫਰਿੱਜ ਆ ਗਈ, ਕੂਲਰ ਕੀ ਤੇ ਤਿੰਨ ਤਿੰਨ ਸਿਲੰਡਰ ਕੀ, LCD ਕੀ, ਕੱਖ ਨਹੀਂ ਛੱਡਿਆ ਇਹਨਾਂ ਨੇ ਜੀ।
ਤਾਂ ਵੀ ਅੰਦਾਜ਼ਾ। ਕੋਈ ਸਮਾਨ ਦੀ ਤੋੜ ਭੱਜ ਵੀ ਹੋਈ ਹੈ?
ਬਸ ਇਹ ਤੋੜ ਕੇ ਦਰਵਾਜ਼ੇ ਤੋਂ ਕੀ ਭੰਨ
ਤੋੜ ਭੰਨ ਕਰੀ ਪਈ ਆ ਜੀ ਹੁਣ ਤਾਂ ਅੰਦਰ
ਠੀਕ ਹੈ,
ਕੋਈ
ਕੇ ਸਭ ਕੁਝ ਜੀ।
ਤਾਂ।
ਠੀਕ ਹੈ ਜੀ,
ਕੀਮਤੀ ਸਮਾਨ ਵੀ ਚੱਕਿਆ ਗਿਆ ਜੀ ਕੋਈ?
ਵਿੱਚ ਸੋਨਾ ਵੀ ਹੈਗਾ ਜੀ, ਕੁੜੀ ਦੇ ਟੌਪਸ ਕੀ, ਬੱਚੇ ਦੇ
ਕਿ ਸੋਨਾ, ਗੋਲਡ ਕੁੜੀ ਦੇ
ਮੌਕੇ ਤੇ
ਗੋਲਡ
ਬੱਚਿਆਂ ਦੇ
ਚੱਲੋ ਯਾਰ।
ਸੀ ਨਿੱਕੇ
ਬੰਗਾਂ ਦੇ ਟੌਪਸ।
ਠੀਕ ਠੀਕ ਹੈ।
ਠੀਕ ਹੈ ਜੀ।
ਜੀ।
ਹਾਂ, ਤੁਹਾਡਾ।
ਸ਼ਸ਼ੀ ਬਲਵੀਰ ਸਿੰਘ ਆ ਜੀ।
ਅੱਛਾ ਬਲਵੀਰ ਸਿੰਘ ਜੀ, ਕੀ ਮੈਟਰ ਕੀ ਹੈ ਪੂਰਾ ਅੱਜ?
ਇਹ ਸਾਡੇ ਮਕਾਨ ਦਾ ਮੈਟਰ ਆ ਜੀ। ਸਾਡੇ ਮਕਾਨ ਦਾ ਜਿਹਨਾਂ ਨੇ ਹੱਲਾ ਬੋਲਦਾ ਜੀ, ਗੁਰਜੀਤ ਰਾਏ, ਸੁਸ਼ੀਲ ਕੁਮਾਰ
ਹੂੰ ਹੂੰ ਹੂੰ
ਸਾਹਮਣੇ ਦੇਖੋ ਜੀ।
ਤੇ ਇੱਕ ਉਹਦਾ ਨਾਲ ਸੋਨੂ ਸੀ ਮੁੰਡਾ ਉਹਦਾ, ਉਹਦੇ ਨਾਲ ਕੰਮ ਕਰਦਾ ਹੋਰ ਜੀ, ਗੁਰਜੀਤ ਦਾ ਮੁਨਸ਼ੀ।
ਹੂੰ ਹੂੰ ਹੂੰ
ਇਹਨਾਂ ਨੇ ਸਾਡੀਆਂ ਬੁੜੀਆਂ ਤੇ ਕੁੱਟਮਾਰ ਥੋੜ੍ਹੀ ਕੀਤੀ, ਘਰੋਂ ਪੜ੍ਹ ਕੇ ਬੱਚੇ ਬਾਹਰ ਕੱਢਤੇ
ਹੂੰ ਹੂੰ।
ਥੱਲੇ ਕਰ ਲਓ ਲੋਗੋ, ਜੈਸੇ ਲੋਗੋ ਥੱਲੇ ਕਰਵਾ,
ਤੇ ਸਾਰਾ ਸਾਡਾ ਸਮਾਨ ਚੁੱਕ ਕੇ ਲੈ ਗਏ। ਜਦੋਂ ਦੇਖਿਆ ਟਰੱਕ 'ਚ ਲੋਡ ਕਰੀ ਖੜੇ ਸੀ ਜੀ।
ਅੱਛਾ
ਉਹਦਾ ਵੀ ਕਰਾ, ਪਿੱਛੇ ਕਰਾ।
ਟਰੱਕਾਂ, ਫਰਿੱਜ, ਟੀਵੀ, ਕੋਈ ਚੱਕ ਨਹੀਂ ਸਾਡੇ ਛੱਡਿਆ,
ਹਾਂ,
ਅੱਛਾ ਅੱਛਾ ਜੀ,
ਪੈ ਨੂੰ ਕੋਈ ਬਿਸਤਰਾ ਨਹੀਂ ਛੱਡਿਆ ਸਾਡੇ ਜੀ। ਸਾਰਾ ਵਿਹਲਾ ਕੀਤਾ ਪਿਆ ਇਹਨਾਂ ਨੇ। ਤੇ ਜਦੋਂ ਜਾ ਕੇ ਦੇਖਿਆ ਟਰੱਕ ਸਾਨੂੰ ਦੇਖ ਕੇ ਇਹਨਾਂ ਨੇ ਟਰੱਕ ਭਜਾ ਕੇ ਨਾਲ ਸਭ ਤੁਰ ਕੇ ਲੈ ਗਏ, ਸਾਰਾ ਲੈ ਗਏ ਜੀ।
ਸਮਾਨ ਤੁਹਾਡਾ ਸਾਰਾ ਲੈ ਗਏ ਨੇ?
ਕਿੰਨੇ ਕੁ ਸਮੇਂ ਦੀ ਗੱਲ ਆ ਜੀ ਇਹ?
ਤੇ ਹੁਣ
ਇਹ ਤਕਰੀਬਨ 1:30 ਵਜੇ ਦੀ ਗੱਲ ਹੈ।
ਮਤਲਬ ਕਿ ਇੰਨੀ ਸ਼ਰੇਆਮ ਗੁੰਡਾਗਰਦੀ ਦਿਨ ਦਿਹਾੜੇ।
ਦਿਨ ਦਿਹਾੜੇ ਕੀਤੀ। ਸੁਸ਼ੀਲ ਕਿੰਨੀ ਨਾ, ਸੁਸ਼ੀਲ ਦਾ ਕੰਮ ਸਾਰਾ ਇਹਦਾ ਜੀ।
ਗੁਰਜੀਤ ਪੱਤਰਕਾਰ ਹੋਰ ਉਹਦੇ ਨਾਲ ਦੇ ਸਾਥੀ।
ਸੁਸ਼ੀਲ ਸਾਰਾ ਕੰਮ ਸੁਸ਼ੀਲ ਦਾ ਜੀ, ਇਹ ਕਰਾ ਰਿਹਾ।
ਸੁਸ਼ੀਲ ਕਰਾ ਰਿਹਾ ਸਾਰਾ ਕੰਮ?
ਤੇ ਗੁਰਜੀਤ ਰਾਏ, ਗੁਰਜੀਤ ਰਾਏ ਦੇ ਪਤਾ ਕੀ ਹੈ, ਲੁਹਾਰੇ ਕਲੋਨੀਆਂ ਕੱਟੀਆਂ ਜਿਹਦੀਆਂ ਥਾਂ ਥਾਂ ਤੇ ਠੱਗੀਆਂ 15 15 20 20 ਲੱਖ ਦੀਆਂ ਮਾਰੀ ਜਾਂਦਾ ਇਹ।
ਇਹ ਕਿੱਥੋਂ ਦਾ ਰਹਿਣ ਵਾਲਾ ਸੁਸ਼ੀਲ?
ਤੇ ਉਹ ਬੰਦੇ ਕੋਲ ਵਿਚਾਰੇ ਘਰੇ ਵੀ ਨਹੀਂ ਵੱਸਦੇ। ਕਿੰਨਾ ਦਾ ਲੋਨ ਕੀਤਾ, ਲੋਨ ਲੈ ਕੇ ਗੁਰਜੀਤ ਰਾਏ ਆਪ ਇਕੱਲਾ ਖਾਈ ਜਾਂਦਾ। ਲੁਹਾਰੇ ਕਲੋਨੀਆਂ ਜਾ ਕੇ ਦੇਖੋ ਬੰਦ ਪਈਆਂ।
ਇਹ ਸੁਸ਼ੀਲ ਜਿਹੜਾ ਇਹ ਕਿੱਥੋਂ ਦਾ ਰਹਿਣ ਵਾਲਾ?
ਇਹ ਇੱਥੋਂ ਦਾ ਲੁਧਿਆਣੇ ਦਾ ਹੀ ਹੈ ਜੀ,
ਇਹ ਇੱਥੋਂ ਦਾ ਹੀ ਆ, ਲੁਧਿਆਣੇ ਦਾ ਹੀ ਆ।
ਲੁਧਿਆਣੇ ਦਾ ਜੀ।
ਲੁਧਿਆਣੇ ਦਾ ਜੀ।
ਕੀ ਕੰਮ ਕੀ ਕਰਦਾ ਜੀ ਇਹ?
ਇਹ ਕੰਮ ਪਤਾ ਹੀ ਹੈ ਤੁਹਾਨੂੰ ਹੁਣ ਕੀ ਕਰਦਾ, ਸਾਰਿਆਂ ਨੂੰ ਪਤਾ ਹੀ ਜੀ
ਇਹਦੇ ਨਾਲ ਹੀ ਰਹਿੰਦਾ ਜੀ।
ਠੀਕ ਹੈ। ਤੇ ਅੱਛਾ, ਤੇ ਇਹ ਦੱਸੋ ਵੀ ਸਮਾਨ ਸਾਰਾ ਨਾਲ ਲੈ ਗਏ ਨੇ ਤੇ ਕੀ ਦਰਵਾਜ਼ੇ ਉਹਦੇ ਵੀ ਤੋੜੇ ਆ?
ਹੁਣ ਕੀ ਕਹਿਣਾ ਵਾ। ਲੈ ਕੇ ਲੈ ਗਏ ਨੇ। ਦਰਵਾਜ਼ਾ ਬਾਹਰਲਾ ਭੰਨਤਾ ਜੀ, ਸਭ ਕੁਝ ਭੰਨਤਾ।
ਅੱਛਾ।
ਸਾਡੀਆਂ ਬੱਚੇ ਵਹੁਟੀ ਨੂੰ ਕੁੜੀ ਹੋਈ ਹੈ ਨੌਹਾਂ ਨੂੰ, ਉਹਨਾਂ ਨੂੰ ਫੜ ਕੇ ਬਾਹਰ ਕੱਢਤਾ ਇਹਨਾਂ ਨੇ।
ਹੂੰ। ਅੱਛਾ, ਕੋਈ ਤੁਹਾਡੇ ਕੋਲ ਸੀਸੀ ਕੈਮਰਾ, ਕੋਈ ਫੁਟੇਜ ਵਗੈਰਾ?
ਸਾਰੇ ਇਹਨੇ ਬੰਦ ਕਰਾਤੇ ਜੀ, ਇਹਨੇ ਬੰਦ ਕਰਾਤੇ ਜੀ।
ਨਹੀਂ, ਤੁਹਾਡੇ ਕੋਲ ਵੀਡੀਓ ਹੈਗੀ ਇਸ ਟਾਈਮ ਕੋਈ ਟਰਾਲੀ ਲੈ ਜਾਂਦੇ ਦੀ ਸਮਾਨ?
ਇਹਨਾਂ ਕੋਲ ਆਜੂਗਾ ਤਾਂ ਸੜਕ ਤੇ ਪਤਾ ਲੱਗ ਜੂ ਬਾਈ, ਕੋਈ ਗੱਲ ਨੀ।
ਠੀਕ।
ਕਿਤੇ ਗੱਡੀ ਭਰ ਕੇ ਟਾਟਾ ਗਈ, ਵੱਡੀ ਗੱਡੀ ਭਰ ਕੇ ਗਈ ਆ, ਉਹ ਲੈ ਗਏ ਆ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਇਹਨਾਂ ਦਾ ਠੋਕ ਕੇ ਇਹਨੂੰ ਅੰਦਰ ਸੁੱਟਿਆ ਜਾਵੇ ਜੀ।
ਲੱਗਦਾ ਵੀ ਐਸਐਚਓ ਤੇ ਪੂਰਾ ਭਰੋਸਾ ਹੈ ਕਾਰਵਾਈ?
ਮੈਂ ਕਿਹਾ ਪੂਰਾ ਮੈਨੂੰ ਐਸਐਸਏ ਭਰੋਸਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ ਜੀ।
ਕਿਹੜੇ ਮਾਮਲੇ ਥਾਣੇ ਦਾ ਮਾਮਲਾ ਹੈ?
ਇਹ ਜੀ ਡੱਬਾ।
ਡਾਬਾ।
ਅਸੀਂ ਜੀ ਆਪਦਾ ਕੰਮਾਂ ਤੇ ਚਲੇ ਗਏ ਸੀ। ਸਾਡਾ ਗੁਰਜੀਤ ਨਾਲ ਮਕਾਨ ਦਾ ਸੀਗਾ ਜੀ, ਉਹਨੇ ਸਾਡੀ ਰਜਿਸਟਰੀ ਨਹੀਂ ਕਰਾ ਕੇ ਦਿੰਦਾ ਸੀ, ਲੋਨ ਕਰਾਉਣਾ ਸੀਗਾ ਤੇ ਅੱਜ ਕਰਾਉਣਾ, ਸਵੇਰੇ ਕਰਾਉਣਾ, ਇਹ ਲਾਰੇ ਲਾਈ ਜਾਂਦਾ ਸੀ। ਅੱਜ ਫਿਰ ਉਹਨੇ ਆਪਦਾ ਗੁੰਡਾਗਰਦੀ ਦਿਖਾਈ ਆ ਜੀ, ਆਪਦੇ ਬੰਦਿਆਂ ਨੂੰ ਲੈ ਕੇ ਆ ਗਿਆ ਨਾਲ, ਸੁਸ਼ੀਲ ਇੱਕ ਉਹ ਆ ਗਿਆ ਨਾਲ, ਇੱਕ ਉਹਦਾ ਜਿਹੜਾ ਮੁਨਸ਼ੀ ਸੀਗਾ ਉਹ ਆ ਗਿਆ ਗੁਰਜੀਤ ਦਾ।
ਕਿੰਨੇ ਕੁ ਬੰਦੇ, ਕਿੰਨੇ ਕੁ ਸੀਗੇ ਜੀ ਇਹ ਸਾਰੇ?
25-30 ਬੰਦੇ ਸੀਗੇ ਜੀ।
25-30 ਜਾਣੇ ਸੀ ਜੀ ਇਹ।
ਕੋਈ ਸੀਸੀ ਕੈਮਰੇ ਦੀ ਫੁਟੇਜ ਮਿਲ ਜੂਗੀ ਇਧਰੋਂ?
ਇਹਨਾਂ ਨੇ ਕੈਮਰੇ ਬੰਦ ਕਰਾਤੇ ਜੀ।
ਜਦੋਂ ਅਸੀਂ ਘਰੇ ਆਏ ਆ, ਸਾਡੇ ਆਉਂਦਿਆਂ ਨੂੰ ਤਾਂ ਸਮਾਨ ਲੱਦਿਆ ਪਿਆ ਸੀਗਾ ਤੇ ਜਿੰਦਾ ਲਾਉਣ ਦੀ ਕੋਸ਼ਿਸ਼ ਕਰਦੇ ਸੀਗੇ।
ਆਇਆ ਜਿੰਦਾ ਲਾਈਨ ਵਿੱਚ ਸੰਗਲੇ ਵਿੱਚ ਹੀ ਰਹਿ ਗਈਆਂ ਲਮਕਦੀਆਂ।
ਹਾਂਜੀ, ਸੰਗਲੀਆਂ ਵਿੱਚੇ ਰਹਿ ਗਈਆਂ ਜੀ।
ਸਮਾਨ ਚੁਕਾਉਣ ਚ ਕਿਹਦਾ ਕਿਹਦਾ ਹੱਥ ਆ ਜੀ?
ਇਹ ਗੁਰਜੀਤ ਰਾਏ, ਸੁਸ਼ੀਲ ਸੁਸ਼ੀਲ
ਗੁਰਜੀਤ ਰਾਏ, ਸੁਸ਼ੀਲ ਪੱਤਰਕਾਰ, ਤੇ ਉਹਦਾ ਜਿਹੜਾ ਹੈਗਾ ਵਾ ਮਤਲਬ ਮੁਨਸ਼ੀ
ਹੈਲੋ।
ਮੁਨਸ਼ੀ।
ਆ ਜਿਹੜਾ ਗੁਰਜੀਤ ਦਾ, ਉਹ ਆ ਕੇ ਗੁੰਡਾ ਚਾਰ ਪੰਜ ਬੁੜੀਆਂ ਲਿਆਏ, ਮੇਰੀ ਨੂੰਹਾਂ ਨੂੰ ਧੱਕੇ ਮਾਰੇ, ਨੂੰਹਾਂ ਮੇਰੀਆਂ ਬਾਹਰ ਬੈਠੀਆਂ।
ਹਾਂਜੀ।
ਮਹੀਨੇ ਦੀ ਮੇਰੀ ਵੱਡੀ ਛੋਟੀ ਨੂੰਹ ਉਹਦੇ ਕੋਲੇ ਬੇਟੀ ਹੋਈ ਆ ਮਹੀਨੇ ਦੀ, ਵੱਡੇ ਆਪਰੇਸ਼ਨ ਨਾਲ ਹੋਈ ਆ, ਉਹ ਵੀ ਬਾਹਰ ਬੈਠੀ ਆ ਜੀ, ਜਾ ਕੇ ਦੇਖ ਲਓ।
ਇਹਨਾਂ ਨਾਲ ਕੋਈ ਜਨਾਨੀਆਂ ਵੀ ਸੀਗੀਆਂ ਜੀ ਕਬਜ਼ਾ ਦਿਵਾਉਣ ਦੇ
ਹਾਂਜੀ,
ਹਾਂਜੀ ਹਾਂਜੀ, ਇਹਨਾਂ ਨਾਲ
ਵਿੱਚ?
ਤਿੰਨ ਚਾਰ ਜਨਾਨੀਆਂ ਸੀਗੀਆਂ।
25 ਤਿੰਨ ਚਾਰ ਜਨਾਨੀਆਂ ਹੈਗੀਆਂ ਸੀ ਜੀ ਇਹ।
ਕੁੱਟਮਾਰ ਵੀ ਹੋਈ ਤੁਹਾਡੇ ਨਾਲ?
ਫੋਟੋ ਨੌਂ ਨੂੰ ਕਰਕੇ ਗਏ ਜੀ
ਕੁੱਟਮਾਰ ਕੀਤੀ ਆ ਜੀ, ਮੇਰੀ ਪੋਤੀ ਦੇ ਚਪੇੜਾਂ ਮਾਰੀਆਂ, ਛੋਟੀ ਬੱਚੀ ਦੇ, ਉਹਦੇ ਮਹੀਨੇ ਦੀ।
ਨਹੀਂ, ਕੁੱਟਮਾਰ ਜਨਾਨੀਆਂ ਨੇ ਕੀਤੀ ਹੈ?
ਹਾਂਜੀ, ਜਨਾਨੀਆਂ ਨੇ, ਵਿੱਚੇ ਬੰਦਿਆਂ ਨੇ ਧੱਕੇ ਮਾਰੇ
ਜਨਾਨੀਆਂ ਨੇ, ਜਨਾਨੀਆਂ ਵਿੱਚੇ ਬੰਦੇ।
ਕਿਹਦੇ ਕਿਹਦੇ ਨਾਲ ਸੀ ਜਨਾਨੀ?
ਗੁਰਜੀਤ ਰਾਏ। ਹਾਂਜੀ,
ਇਹ ਗੁਰਜੀਤ ਰਾਏ ਤੇ ਸੁਸ਼ੀਲ
ਜਨਾਨੀ ਕਿਹਦੇ ਨਾਲ ਸੀ?
ਗੁਰਜੀਤ ਰਾਏ ਲੈ ਕੇ ਆਇਆ ਸੀ ਜੀ
ਦੇ ਨਾਲ ਜੀ।
ਠੀਕ
ਬੁੜੀਆਂ ਇਕੱਠੀਆਂ ਕਰਕੇ।
ਇਹਨਾਂ ਦੇ ਕਿਹੜੇ ਗੁੰਡੇ ਗਾਂਡੇ
ਹੈ, ਠੀਕ ਹੈ ਜੀ,
ਹਾਂਜੀ, ਨੂੰਹਾਂ ਮੇਰੀਆਂ ਬਾਹਰ ਕੱਢੀਆਂ ਪਈਆਂ ਜੀ, ਸਮਾਨ ਸਾਰਾ ਖਿਲਾਰਿਆ ਪਿਆ ਜੀ,
ਦੇ ਨਾਲ 25-30 ਬੰਦੇ। ਦੇਖੋ ਜਾ ਕੇ ਦੇਖੋ ਪੱਤਰਕਾਰ, ਸਾਡਾ ਕੱਖ ਨਹੀਂ ਛੱਡਿਆ ਜੀ ਇਹਨਾਂ ਨੇ।
ਠੀਕ ਹੈ।
ਕੱਖ ਨਹੀਂ ਛੱਡਿਆ ਉਹਨਾਂ ਨੇ ਸਾਰਾ, ਸਾਡਾ ਸਾਰਾ ਕੁਛ ਹੀ ਲੈ ਗਏ।
ਕੀ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਭਰ ਦੀ ਜਿਹੜੀ ਕਮਾਈ ਸੀ, ਉਹਨੂੰ ਮਿੰਟਾਂ 'ਚ ਹੀ ਤਹਿਸ ਨਹਿਸ ਕਰਤਾ?
ਜ਼ਿੰਦਗੀ ਭਰ ਦੀ ਕਮਾਈ ਜੀ ਸਾਰੀ ਸਾਡੀ ਖਰਾਬ ਕਰਤੀ।
ਕਰ ਗਏ, ਕਰ ਗਏ ਜੀ, ਕਰ ਗਏ।
ਅਸੀਂ ਦਿਹਾੜੀ ਜੋਤੇ ਕਰ ਕਰਕੇ, ਕੰਮ ਕਰ ਕਰਕੇ, ਕਮਾ ਕਮਾ ਕੇ ਘਰੇ ਰੱਖੀ ਜਾਂਦੇ।
ਹੁਣ ਬੰਦਿਆਂ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਕਿਹੜੇ ਬੰਦੇ ਲੈ ਗਏ ਸਮਾਨ ਲੈ ਗਏ?
ਨਹੀਂ, ਬੰਦਾ ਤਾਂ ਆਪ ਗੁੰਡੇ ਲੈ ਕੇ ਆਇਆ ਸੀ ਜੀ,
ਪਤਾ ਹੀ ਨਹੀਂ, ਪਤਾ ਨਹੀਂ।
ਠੀਕ ਹੈ,
ਗੁੰਡੇ ਲੈ ਕੇ ਆਇਆ ਸੀ ਆਪਦੇ।
ਕੀ ਮੰਗ ਕਰਦੇ ਆ ਜੀ ਹੁਣ ਤੁਸੀਂ?
ਬਸ ਹੁਣ ਜੇਲ੍ਹਾਂ ਸਿੱਟਿਆ ਜਾਵੇ ਜੀ, ਸਾਨੂੰ ਸਾਹ ਮਿਲ ਜੇ।
ਅਸੀਂ ਮੰਗ, ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਡਾ ਸਮਾਨ ਵਾਪਸ ਹੋਣਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਸਿੱਟਿਆ ਜਾਣਾ ਚਾਹੀਦਾ।
ਸਾਡੇ ਪੈਣ ਨੂੰ ਇੱਕ ਬਿਸਤਰਾ ਵੀ ਨਹੀਂ ਘਰੇ ਰਹਿ ਗਿਆ
ਸਾਡਾ ਜੋ ਵੀ ਗਿਆ
ਠੀਕ ਠੀਕ ਹੈ,
ਜੀ, ਦੇਖ ਲਓ ਬੱਚਾ ਵੇ ਜੀ।
ਭੋਰਾ ਭੋਰਾ ਸਾਡਾ ਵਾਪਸ ਆਉਣਾ ਚਾਹੀਦਾ ਵਾ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੀ?
ਠੀਕ ਹੈ।
ਹੁਣ ਇਹ ਤਾਂ ਬਾਹਰ ਹੀ ਫਿਰ ਤੜਕੇ ਜੀ ਦੀ ਵਹੁਟੀਆਂ ਵੀ ਸਾਡੀਆਂ ਬਾਹਰ ਹੀ ਬੈਠੀਆਂ ਜੀ ਉੱਥੇ ਵਿਚਾਰੀਆਂ।
ਅਸੀਂ ਹੁਣ ਤਾਂ ਬਾਹਰ ਹੀ ਫਿਰਦੇ ਹਾਂ, ਜਦੋਂ ਤਾਂ ਸਾਨੂੰ ਘਰੋਂ ਬਾਹਰ ਹੀ ਫਿਰਦੇ ਹਾਂ, ਭੱਜੇ ਹਜੇ ਥਾਣਿਆਂ 'ਚ ਹੀ।
ਲੱਗਦਾ ਵੀ ਗੁਰਦੁਆਰੇ 'ਚ ਰਾਤ ਕੱਟਣੀ ਪਊਗੀ।
ਕੱਟਣੀ ਪਊ, ਕੱਟਣੀ ਪਊ।
ਹਾਂਜੀ, ਸਾਨੂੰ ਤਾਂ ਰਾਤ ਕੱਟਣੀ ਪੈਣੀ ਆ ਜੀ, ਅਸੀਂ ਘਰੇ ਕਿਵੇਂ ਵੜੀਏ ਹੁਣ ਦੱਸੋ ਜੀ?
ਅੱਛਾ, ਗੁਰਦੁਆਰਾ ਸਾਹਿਬ ਨੇ ਕੋਈ ਗੁਰਦੁਆਰਾ ਸਾਹਿਬ ਨੇੜੇ ਪੈਂਦਾ ਤੁਹਾਡੇ?
ਕਾਹਦੇ ਤੇ ਪਵਾਂਗੇ ਅੰਦਰ ਜਾ ਕੇ, ਕਿੱਥੇ ਬੈਠਾਂਗੇ? ਗੁਰਦੁਆਰਾ ਜਿੱਥੇ ਜੀ ਇਹ ਸੇਵਾ ਕਰਦੇ ਆ,
ਹੁਣ ਜਾਵਾਂਗੇ ਜੀ ਕੋਈ, ਮੈਂ ਕੰਮ ਕਰਦਾ ਜਿੱਥੇ ਸੇਵਾ।
ਇੱਕ ਮਿੰਟ।
ਗੁਰਦੁਆਰੇ ਦੀ ਗੱਡੀ ਚਲਾਉਂਦੇ, ਉੱਥੇ ਜਾਵਾਂਗੇ ਅਸੀਂ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਇੱਕ ਮਾਮਲਾ ਕੀ ਹੈ ਪੂਰਾ ਸਰ?
ਇਹ ਤਕਰੀਬਨ ਜੀ 1:30-2 ਵਜੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ that ਕਿ ਗਰਗ ਕਲੋਨੀ ਗਲੀ ਨੰਬਰ 1 ਬਲਬੀਰ ਸਿੰਘ ਦੇ ਘਰ ਤੇ ਕੋਈ ਵੀ 16-17 ਬੰਦੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਮੌਕੇ ਤੇ ਪਹੁੰਚੇ ਸੀਗੇ, ਮੌਕੇ ਤੋਂ ਜੋ ਹਾਲਾਤਾਂ ਤੋਂ ਪਾਇਆ ਗਿਆ that ਕਿ ਗੁਰਜੀਤ ਰਾਏ ਨਾਂ ਦਾ ਕੋਈ ਇਨਸਾਨ ਹੈਗਾ, ਪਰਸਨ ਹੈਗਾ, ਪ੍ਰੋਪਰਟੀ ਡੀਲਰ ਹੈ। ਉਹ ਆਪਦੇ ਸਾਥੀਆਂ ਦੇ ਨਾਲ, ਉਹਨਾਂ ਦੇ ਨਾਲ ਇੱਕ ਪ੍ਰੈਸ ਰਿਪੋਰਟਰ ਸੀਗਾ ਸੁਸ਼ੀਲ ਮਚਾਨ ਤੇ ਉਹਨਾਂ ਦਾ ਇੱਕ ਮੁਨਸ਼ੀ ਸੀਗਾ ਸੋਨੂ, ਬਾਕੀ ਅਣਪਛਾਤੇ ਹੈਗੇ। ਤੇ ਉਹ ਆਏ ਸੀਗੇ ਤੇ ਕੋਈ ਪ੍ਰਾਪਰਟੀ ਦਾ ਇਹਨਾਂ ਦਾ ਡਿਸਪਿਊਟ ਸੀਗਾ। ਜੋ ਬਲਵੀਰ ਸਿੰਘ ਤਕਰੀਬਨ ਪਿਛਲੇ 4 ਸਾਲਾਂ ਤੋਂ ਉੱਥੇ ਰਹਿ ਰਿਹਾ ਹੈ। ਉਹ ਘਰ ਉਹਨਾਂ ਉਹਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੇ ਜਿਹੜੇ ਆ ਫੈਮਿਲੀ ਮੈਂਬਰਸ ਨੂੰ ਬਾਹਰ ਕੱਢਿਆ ਗਿਆ, ਉਹਨਾਂ ਦੇ ਜਿਹੜਾ ਸਮਾਨ ਆ ਟਰੱਕ ਦੇ ਵਿੱਚ ਭਰ ਕੇ ਲੈ ਕੇ, ਚੋਰੀ ਕਰਕੇ ਲੈ ਕੇ ਜਾਇਆ ਗਿਆ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਸਰ, ਕੁੱਟਮਾਰ ਵੀ ਹੋਈ ਹੈ, ਦਰਵਾਜ਼ੇ ਉੱਤੇ ਵੀ ਭੰਨੇ ਗਏ ਆ ਕਾਫੀ।
ਹਾਂਜੀ, ਉੱਥੇ ਘਰ ਦਾ ਉਹਨਾਂ ਨੇ ਨੁਕਸਾਨ ਵੀ ਕੀਤਾ, ਗੇਟ ਵਗੈਰਾ ਭੰਨੇ ਆ। ਸੋ ਇਨਵੈਸਟੀਗੇਸ਼ਨ ਪੜਤਾਲ ਅਸੀਂ ਕਰ ਲਈ ਹੈ, ਸੋ FIR registered ਜਲਦ ਤੋਂ ਜਲਦ ਕੀਤੀ ਜਾਏਗੀ।
ਸਰ, ਮਾਮਲਾ ਕਿੰਨੇ ਬੰਦਿਆਂ ਦਾ ਦਰਜ ਹੋਇਆ ਹੈ?
ਚਾਰ ਬਾਈ ਨੇਮ ਹੈ ਜੀ, ਬਾਕੀ ਅਨਨੋਨ।
ਬਾਈ ਨੇਮ ਦੱਸ ਦੋਗੇ ਜੀ, ਕਿਹੜੇ ਕਿਹੜੇ ਆ?
ਇੱਕ ਜੀ ਗੁਰਜੀਤ ਰਾਏ ਹੈ ਜੀ, ਦੂਜਾ ਸੁਸ਼ੀਲ ਮਚਾਨ ਹੈ ਜੀ, ਤੀਜਾ ਸੋਨੂ ਹੈ ਜੀ, ਇੱਕ ਕੋਈ ਹੈਗਾ ਜੀ ਪ੍ਰਗਟ ਸਿੰਘ।
ਹਾਂਜੀ। ਅੱਛਾ ਜੀ। ਠੀਕ।
ਸਰ, ਇਹ ਸੁਸ਼ੀਲ ਮਚਾਨ ਕਹਿੰਦੇ ਬਠਿੰਡਾ ਕੋਰਟ ਤੋਂ ਵੀ ਪੀਓ ਹੈਗਾ ਤੇ ਲੁਧਿਆਣਾ ਪੁਲਿਸ ਨੂੰ ਆਰਡਰ ਹੈਗੇ ਅਰੈਸਟ ਕਰਨ ਦੇ।
ਇਹ ਫਿਲਹਾਲ ਜੀ ਮੇਰੇ ਧਿਆਨ 'ਚ ਹੋਊਗਾ ਡੈਫੀਨੇਟਲੀ, ਜੇ ਪੀਓ ਹੋਊਗਾ ਤਾਂ ਅਰੈਸਟ ਉਹ 'ਚ ਵੀ ਕਾਰਵਾਈ ਹੋ ਜਾਏਗੀ ਜੀ।
ਕਿਉਂਕਿ ਸਰ, ਉਹ ਥਾਣੇ ਹੀ ਘੁੰਮ ਰਿਹਾ ਸੀਗਾ ਤੇ ਇਹ ਸਵਾਲ ਉੱਠਦਾ ਕਿ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ?
ਜੇ ਉਹ ਪੀਓ ਹੋਏਗਾ ਤਾਂ ਡੈਫੀਨੇਟਲੀ ਜੀ ਅਰੈਸਟ ਕੀਤਾ ਜਾਊਗਾ, ਬਟ ਹੁਣ FIR ਹੀ ਰਜਿਸਟਰਡ ਹੋ ਗਈ ਹੈ।
ਜੀ। ਜੀ, ਤੇ ਸਰ, ਇਹ ਇਹਨਾਂ ਦਾ ਕਿੰਨੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ ਜਿਹਦੇ ਕਰਕੇ ਇਹ ਸਾਰਾ ਕੰਮ ਹੋਇਆ ਜੀ?
ਇਹ ਹਾਲੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ ਜੀ, thank you sir.
ਠੀਕ ਹੈ।